ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਗੁਰੂ ਨਾਨਕ ਦੇਵ ਜੀ ਵਿਆਹ। ਗੁਰੂ ਨਾਨਕ ਦੇਵ ਜੀ 18 ਵਰ੍ਹਿਆਂ ਦੇ ਹੋ ਗਏ ਸਨ। ਉਹ ਬੇਬੇ ਨਾਨਕੀ ਕੋਲ ਰਹਿੰਦੇ ਸਨ। ਬੇਬੇ ਨਾਨਕੀ ਗੁਰੂ ਜੀ ਦੇ ਬ੍ਰਹਮ ਸਰੂਪ ਨੂੰ ਪਛਾਣਦੀ ਸੀ ਅਤੇ ਜਾਣਦੀ ਸੀ ਕਿ ਨੌਕਰੀ ਕਰਨ ਦੇ ਬਾਵਜੂਦ ਨਾਨਕ ਜੀ ਸਾਰਾ ਪੈਸਾ ਗਰੀਬਾਂ ਵਿੱਚ ਵੰਡ ਦਿੰਦੇ ਹਨ ਅਤੇ ਆਪਣੇ ਲਈ ਕੁਝ ਵੀ ਨਹੀਂ ਬਚਾਉਂਦੇ। ਇਸ ਲਈ ਬੇਬੇ ਨਾਨਕੀ ਨੇ ਗੁਰੂ ਜੀ ਦੇ ਵਿਆਹ ਬਾਰੇ ਸੋਚਿਆ। ਉਹਨਾਂ ਨੇ ਸੋਚਿਆ, ਸ਼ਾਇਦ ਵਿਆਹ ਮਗਰੋਂ ਨਾਨਕ ਜੀ ਦੀ ਇਹ ਆਦਤ ਛੁੱਟ ਜਾਵੇਗੀ। ਦੂਜੇ ਪਾਸੇ ਮਾਤਾ ਤ੍ਰਿਪਤਾ ਦੀ ਵੀ ਇਹੀ ਰੀਝ ਸੀ। ਇਸ ਖਾਤਰ ਉਹਨਾਂ ਨੇ ਨਾਨਕ ਜੀ ਤੋਂ ਵਿਆਹ ਬਾਰੇ ਪੁੱਛਿਆ ਤੇ ਗੁਰੂ ਜੀ ਨੇ ਹੱਸਦੇ ਹੋਏ ਹਾਂ ਕਰ ਦਿੱਤੀ। ਬੇਬੇ ਨਾਨਕੀ ਬਹੁਤ ਖੁਸ਼ ਹੋਈ। ਉਹਨਾਂ ਨੇ ਆਪਣੇ ਪਤੀ ਜੈ ਰਾਮ ਨਾਲ ਗੱਲ ਕੀਤੀ। ਜੈ ਰਾਮ ਇੱਕ ਕੁੜੀ ਨਾਨਕ ਜੀ ਲਈ ਪਹਿਲਾਂ ਹੀ ਪਸੰਦ ਕਰ ਚੁੱਕੇ ਸਨ। ਕੁੜੀ ਦਾ ਨਾਂ ਸੁਲੱਖਣੀ ਸੀ ਤੇ ਉਹ ਮੂਲ ਚੰਦ ਜੀ ਦੀ ਧੀ ਸੀ, ਜੋ ਬਟਾਲੇ ਰਹਿੰਦੇ ਸਨ। ਥੋੜ੍ਹੇ ਦਿਨਾਂ ਵਿੱਚ ਰਿਸ਼ਤਾ ਪੱਕਾ ਹੋ ਗਿਆ। ਮਾਤਾ ਤ੍ਰਿਪਤਾ ਇਸ ਰਿਸ਼ਤੇ ਤੋਂ ਬਹੁਤ ਖੁਸ਼ ਹੋਈ। ਸਾਰੇ ਰਿਸ਼ਤੇਦਾਰ ਵਿਆਹ ਦੇ ਲਈ ਸੁਲਤਾਨਪੁਰ ਆ ਪੁੱਜੇ। ਨਿਯਤ ਸਮੇਂ ਤੇ ਬਰਾਤ ਬਟਾਲਾ ਪਹੁੰਚ ਗਈ। ਜਿਸ ਜਗ੍ਹਾ ਵਿਆਹ ਹੋਣਾ ਸੀ, ਉੱਥੇ ਇੱਕ ਕੱਚੀ ਕੰਧ ਸੀ। ਇੱਕ ਬਜ਼ੁਰਗ ਔਰਤ ਨੇ ਕਿਹਾ ਕਿ ਇੱਥੇ ਵਿਆਹ ਨਾ ਕਰੋ, ਕਿਉਂਕਿ ਇਹ ਕੰਧ ਕਿਸੇ ਵੇਲੇ ਵੀ ਢਹਿ ਸਕਦੀ ਹੈ। ਲੇਕਿਨ ਗੁਰੂ ਜੀ ਨੇ ਕਿਹਾ, ਤੁਸੀਂ ਫਿਕਰ ਨਾ ਕਰੋ, ਇਹ ਕੰਧ ਹਮੇਸ਼ਾ ਇਸੇ ਤਰ੍ਹਾਂ ਖੜ੍ਹੀ ਰਹੇਗੀ। ਉਹ ਕੰਧ ਅੱਜ ਵੀ ਬਟਾਲਾ ਵਿੱਚ ਮੌਜੂਦ ਹੈ। ਉਹ ਦਿਨ ਅੱਜ ਵੀ ਇੱਕ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੇ ਦੋ ਬੱਚੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।